4 ਲੱਖ ਰੁਪਈਆ ਭੈਣ ਜੀ ਸਰਕਾਰ ਮਦਦ ਹੈ। ਦੁਖਦਾਈ ਟਾਈਮ ਹੈ। ਦੇਖੋ, ਇੱਕ ਲੜਕਾ ਸੀਗਾ ਵਿਚਾਰਾ 25 ਸਾਲ ਦਾ, ਆਦਰਸ਼ਪ੍ਰੀਤ ਸਿੰਘ, ਕਾਹਨੂੰਵਾਨ ਏਰੀਏ ਚੋਂ। ਉਹ ਵਿਚਾਰੇ ਦੋ ਟਰਾਲੀਆਂ ਪਿੰਡ ਦੇ ਇੱਥੇ ਸੇਵਾ ਕਰਨ ਆਏ, ਟਰਾਲੀਆਂ ਲੈ ਕੇ, ਲੰਗਰ ਪਾਣੀ ਲੈ ਕੇ ਆਏ ਤੇ ਪਾਣੀ 'ਚ ਕਿਤੇ ਚਲੇ ਗਏ ਡੇਰਿਆਂ ਤੇ। ਉੱਥੇ ਉਹਨੇ ਇਹਨਾਂ ਨੂੰ ਪਤਾ ਨਹੀਂ ਲੱਗਾ, ਸੱਪ ਲੜ ਗਿਆ, ਕੀ ਹੋਇਆ, ਕਿੱਦਾਂ ਡੁੱਬ ਗਿਆ। ਉਹ ਸਮਾਨ ਵੱਟਦੇ ਸੀਗੇ, ਉਹਦਾ ਡੁੱਬਣ ਨਾਲ ਮਤਲਬ ਉਹਦੀ ਮੌਤ ਹੋ ਗਈ, ਹੜ੍ਹਾਂ ਦੇ ਵਿੱਚ ਆ ਗਏ। ਬਹੁਤ ਮਾੜੀ ਗੱਲ ਹੋਈ। ਉਹਦਾ ਅਸੀਂ, ਸਾਡੀ ਸਰਕਾਰ, ਸਾਡੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਕਿ ਅਸੀਂ ਹਰ ਮ੍ਰਿਤਕ ਨੂੰ, ਪਰਿਵਾਰ ਨੂੰ ਜਿਹੜਾ 4-4 ਲੱਖ ਰੁਪਈਆ ਜਿਹੜਾ ਦਾਂਗੇ। ਤਿੰਨ ਪਰਿਵਾਰਾਂ ਨੂੰ ਪਹਿਲਾਂ ਦਿੱਤਾ, ਅੱਜ ਇਹਨਾਂ ਨੂੰ ਦੇ ਰਹੇ। ਔਰ ਬੜੀ ਮਾੜੀ ਗੱਲ ਹੋਈ ਕਿ ਜਿਹੜੇ ਚਾਰ ਹੁਣ ਤੱਕ ਮੌਤਾਂ ਹੋਈਆਂ, ਉਹਨਾਂ ਚੋਂ ਤਿੰਨ ਨੌਜਵਾਨ ਮੁੰਡੇ ਸੀਗੇ। ਇਹ 25 ਸਾਲ ਦਾ ਸੀਗਾ, ਦੂਜਾ ਇੱਕ 22 ਦਾ ਸੀ, ਇੱਕ 18 ਸਾਲ ਦਾ ਸੀਗਾ। ਸਾਡੇ ਤਿੰਨ ਨੌਜਵਾਨ ਜਿਹੜੇ ਹੜ੍ਹਾਂ ਦੇ ਵਿੱਚ ਮਤਲਬ ਜਿਹੜੇ ਉਹ ਰੁੜ੍ਹ ਗਏ, ਉਹਨਾਂ ਦੇ ਮਾਪੇ ਵਿਚਾਰੇ ਬਹੁਤ ਦੁਖੀ ਆ। 4 ਲੱਖ ਰੁਪਈਆ ਚੈੱਕ ਦਿੱਤਾ, ਹੋਰ ਵੀ ਉਹਨਾਂ ਦੀ ਮਦਦ ਕਰਾਂਗੇ।